ਅੱਛਾ, ਸਰਕਾਰ ਨੇ ਤਾਂ ਇਹ ਵੀ ਆਖਿਆ ਕਿ ਅਸੀਂ ਔਰਤ ਨੂੰ 1000 ਰੁਪਈਆ ਦੇਣਾ।
ਅਸੀਂ ਉਹ ਨਹੀਂ ਲੈਣਾ ਜੀ, ਸਾਡੀ ਤਨਖਾਹ ਵਿੱਚ ਵਾਧਾ ਕੀਤਾ
ਚਾਹੀਦਾ ਜੀ ਸਾਨੂੰ।
ਤੁਹਾਨੂੰ ਇੰਨੇ ਜਣਾਂ ਵਿੱਚੋਂ ਕਿਸੇ ਨੂੰ ਨਹੀਂ ਚਾਹੀਦਾ 1000 ਰੁਪਈਆ?
ਨਹੀਂ ਜੀ, ਨਹੀਂ ਜੀ, ਨਹੀਂ ਜੀ। ਉਹ ਸਰਕਾਰ ਕੀ ਦਊਗੀ ਜੀ? ਸਾਡਾ ਹੱਕ ਨਹੀਂ ਦੇ ਰਹੀ ਸਾਨੂੰ, 1000 ਰੁਪਏ ਕਿੱਥੋਂ ਦੇ ਦੇਣਗੇ ਉਹ?
ਸਾਨੂੰ ਤਾਂ ਆਪਦੀ ਮਿਹਨਤ ਚਾਹੀਦੀ ਹੈ ਜੀ, ਸਾਨੂੰ ਜਿਹੜੀ ਅਸੀਂ ਕਰਦੇ ਆ। ਅਸੀਂ ਬੱਚਿਆਂ ਵਾਸਤੇ ਖਾਣਾ ਬਣਾਉਂਦੇ ਆ ਜੀ ਹਾਂਜੀ।
ਸਕੂਲਾਂ ਦੇ ਵਿੱਚ? ਕਿੰਨੀ ਤਨਖਾਹ ਤੁਹਾਨੂੰ ਮਿਲਦੀ ਹੈ?
3000 ਜੀ। ਹਾਂਜੀ ਜੀ, ਤਾਂ
ਦੇ ਵੀ ਪੈਸੇ ਕੱਟੇ ਜਾਂਦੇ ਆ ਜੀ ਸਾਡੇ।
ਨਾ ਸਾਨੂੰ ਮੈਡੀਕਲ ਛੁੱਟੀ ਦਿੱਤੀ ਜਾਂਦੀ ਹੈ ਜੀ, ਨਹੀਂ ਦਿੱਤੀ ਜਾਂਦੀ ਜੀ।
ਸਾਨੂੰ ਨਾ ਜੇ ਕੋਈ ਬਿਮਾਰ ਵੀ ਹੋ ਜਾਊਗਾ, ਉਹਦੀ ਥਾਂ ਵੀ ਅਸੀਂ ਜੀ ਨਾ ਜਾਈ ਪਾਏਗਾ, ਸਾਨੂੰ ਮੈਂਬਰ ਭੇਜਣਾ ਪੈਂਦਾ ਜੀ।
ਪੰਜਾਬ 'ਚ ਕਿੰਨੇ ਵਰਕਰ ਨੇ ਤੁਹਾਡੇ ਕੋਲ?
44,538 ਕੁੱਕ ਆ ਸਾਡੇ।
ਇੰਨੇ?
44,538 ਕੁੱਕਾਂ ਨੂੰ ਸਾਨੂੰ ਕੋਈ ਵੀ ਇਹੋ ਜਿਹੀ ਸਹੂਲਤ ਨਹੀਂ, ਸਾਨੂੰ ਵਾਧੂ ਕੰਮ ਲਿਆ ਜਾਂਦਾ ਸਾਡੇ ਤੋਂ। ਸਾਡਾ ਕੱਲਾ ਮਿਡ ਡੇ ਮੀਲ ਖਾਣਾ ਬਣਾਉਣ ਦਾ, ਸਾਡੇ ਤੋਂ ਚਾਹ ਬਣਵਾਉਂਦੇ ਆ ਟੀਚਰ, ਸਾਡੇ ਤੋਂ ਸਫਾਈਆਂ ਕਰਾਉਂਦੇ ਆ, ਵੀ ਸਾਡੇ ਕੁੱਕਾਂ ਨੇ ਕੁਛ ਨਹੀਂ ਕਰਨਾ। ਅਸੀਂ ਜੀ ਸਾਡੀ ਹੁਣ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਹੈ, ਵੋਟਾਂ ਲੈਣੀਆਂ ਤਾਂ ਸਾਡੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਸਾਡੇ ਕੁੱਕਾਂ ਨੂੰ ਡੀਸੀ ਰੇਟ ਮਿਲਣੇ ਚਾਹੀਦੇ ਆ, ਨਹੀਂ ਸਾਡੇ ਕੰਨੀ ਵੋਟਾਂ ਕੰਨੀ ਨਾ ਆਉਣ। 25-25 ਸਾਲ ਸਾਨੂੰ ਹੋ ਗਏ ਕੰਮ ਕਰਦਿਆਂ ਨੂੰ, ਸਾਨੂੰ 100 ਰੁਪਿਆ ਬਚਤ ਤੋਂ ਦਿੰਦੀ ਰਹੀ ਹੈ ਸਰਕਾਰ ਖਾਣੇ ਦੀ ਬਚਤ ਦੇ ਵਿੱਚੋਂ। ਕਿਤੇ ਇੱਕ ਵਾਰੀ ਸਾਨੂੰ 1500 ਪਾ ਦਿੰਦੇ ਆ, ਕਿਤੇ ਸਾਨੂੰ 600 ਪਾ ਦਿੰਦੇ ਆ। ਸਰਕਾਰ ਸਾਡੇ ਨਾਲ ਬਹੁਤ ਧੱਕਾ ਕਰ ਰਹੀ ਹੈ। ਸਾਡੇ ਕੁੱਕਾਂ ਦੇ ਜੇ ਸੱਟ ਫੇਟ ਖਾਣਾ ਬਣਾਉਂਦਿਆਂ ਦੇ ਵੱਜਦੀ ਆ, ਅੱਗ ਲੱਗਦੀ ਆ, ਮੇਰੇ ਖੁਦ ਦੇ ਅੱਗ ਲੱਗੀ ਆ ਜੀ, ਸਾਨੂੰ ਕੋਈ ਸਹੂਲਤ ਨਹੀਂ, ਸਾਨੂੰ ਕੋਈ ਛੁੱਟੀ ਨਹੀਂ, ਉੱਪਰੋਂ ਸਾਨੂੰ ਡਰਾਵਾ ਦਿੱਤਾ ਜਾਂਦਾ ਵੀ ਸਾਡੇ ਹਟਾਏ ਦਿੱਤੇ ਜਾਣ।
ਜਦੋਂ ਵੋਟਾਂ ਲੈਣੀਆਂ ਸੀ ਉਦੋਂ ਆਮ ਲੋਕ ਸੀ ਅਸੀਂ, ਹੁਣ ਤਾਂ ਨਹੀਂ, ਹੁਣ ਤਾਂ ਬਗਾਨੇ ਆ।
ਹੁਣ ਵੋਟਾਂ ਦੁਬਾਰੇ ਆਉਣਗੇ ਮੰਗਣ ਤੁਹਾਡੇ ਕੋਲੇ?
ਹੁਣ ਅਸੀਂ ਵੋਟਾਂ ਪਾਉਂਦੇ ਹੀ ਨਹੀਂ। ਆਸ ਹੀ ਨਾ ਕਰਨ, ਹੁਣ ਤਾਂ ਆਸ ਹੀ ਨਾ ਕਰਨ ਉਹ ਚੀਜ਼ ਦੀ ਵੀ ਅਸੀਂ ਵੋਟ ਪਵਾ ਲਾਂਗੇ ਆਮ ਲੋਕ ਹੈਗੇ।
ਸਰ, ਸਾਡੇ ਪੱਕੇ ਡਾਕੂਮੈਂਟ ਲਾ ਕੇ ਸਾਨੂੰ ਸਰਕਾਰੀ ਕਿਹਾ ਜਾਂਦਾ ਹੈ, ਪਰ ਸਾਨੂੰ ਸਹੂਲਤ ਕੋਈ ਨਹੀਂ ਮਿਲਦੀ ਜੀ।
ਕੋਈ ਸਹੂਲੀਅਤ ਨਹੀਂ ਹੈਗੀ ਹੈ। ਬਾਈ ਚਾਂਸ ਸਕੂਲ 'ਚ ਕਿਸੇ ਲੇਡੀਜ਼ ਨਾਲ ਕੋਈ ਹਾਦਸਾ ਹੋ ਜਾਂਦਾ ਹੈ, ਉਹ ਵਿਚਾਰੀ ਉੱਥੇ ਤੜਪਦੀ ਰਹਿੰਦੀ ਹੈ, ਉਹਦੇ ਵਾਸਤੇ ਕੋਈ ਸਹੂਲੀਅਤ ਨਹੀਂ ਹੈਗੀ ਹੈ।
ਤਾਂ ਮਿਡ ਡੇ ਮੀਲ ਵਰਕਰਾਂ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਆ। ਕੀ ਮੰਗਾਂ ਨੇ ਤੁਹਾਡੀਆਂ, ਅੱਜ ਪਹੁੰਚੋ ਇੱਥੇ?
ਸਾਡੀਆਂ ਮੰਗਾਂ ਇਹ, ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ ਜੀ।
ਵਾਧਾ ਕੀਤਾ ਜਾਵੇ।
ਤੁਹਾਡਾ ਕੰਮ ਕੀ ਹੈ, ਕੀ ਕੰਮ ਕਰਦੇ ਹੋ?
ਅਸੀਂ ਬੱਚਿਆਂ ਵਾਸਤੇ ਖਾਣਾ ਬਣਾਉਂਦੇ ਆ ਜੀ ਹਾਂਜੀ।
ਸਕੂਲਾਂ ਦੇ ਵਿੱਚ? ਕਿੰਨੀ ਤਨਖਾਹ ਤੁਹਾਨੂੰ ਮਿਲਦੀ ਹੈ?
3000 ਜੀ।
ਮਹੀਨੇ ਦੀ?
ਹਾਂਜੀ ਹਾਂਜੀ।
ਰੋਜ਼ ਦਾ।
ਸਾਨੂੰ ਕੋਈ ਦਿਹਾੜੀ ਮਹੀਨੇ ਦੇ ਰੋਜ਼ ਦਾ 100 ਰੁਪਿਆ, ਉਹ ਵੀ ਅਸੀਂ ਜਾਵਾਂਗੇ ਜੀ ਤਾਂ।
ਦਿਹਾੜੀ ਬੇਸ ਤੇ ਮਿਲਦੀ ਜਾਂ ਮਹੀਨੇ
ਦੇ ਵੀ ਪੈਸੇ ਕੱਟੇ ਜਾਂਦੇ ਆ ਜੀ ਸਾਡੇ।
ਨਾ ਸਾਨੂੰ ਮੈਡੀਕਲ ਛੁੱਟੀ ਦਿੱਤੀ ਜਾਂਦੀ ਹੈ ਜੀ, ਨਹੀਂ ਦਿੱਤੀ ਜਾਂਦੀ ਜੀ।
ਸਾਨੂੰ ਨਾ ਜੇ ਕੋਈ ਬਿਮਾਰ ਵੀ ਹੋ ਜਾਊਗਾ, ਉਹਦੀ ਥਾਂ ਵੀ ਅਸੀਂ ਜੀ ਨਾ ਜਾਈ ਪਾਏਗਾ, ਸਾਨੂੰ ਮੈਂਬਰ ਭੇਜਣਾ ਪੈਂਦਾ ਜੀ। ਫਿਰ
ਕਿੰਨੇ ਵਜੇ ਤੁਸੀਂ ਕੰਮ ਤੇ ਜਾਂਦੇ ਹੋ ਸਵੇਰੇ?
ਅਸੀਂ ਜੀ ਸਾਡੇ ਸਕੂਲ 8 ਵਜੇ, ਸਾਡਾ ਦੋ ਸ਼ਿਫਟ। ਹਾਂਜੀ।
ਕਿੰਨੇ ਵਜੇ ਤੱਕ ਕੰਮ ਕਰਦੇ ਹੋ?
2 ਵਜੇ ਤੱਕ ਜੀ।
8 ਤੋਂ 2 ਕੰਮ ਕਰਦੇ?
ਹਾਂਜੀ ਹਾਂਜੀ।
ਮਤਲਬ ਬੱਚਿਆਂ ਲਈ ਜਿਹੜਾ ਸਾਰਾ ਖਾਣਾ ਤੁਸੀਂ ਬਣਾਉਣਾ?
ਹਾਂਜੀ ਹਾਂਜੀ, ਸਵੇਰ ਤੋਂ ਲੈ ਕੇ ਬਰਤਨ ਧੋਣਾ ਜੀ, ਸਾਰਾ ਸਾਂਭ ਸਫਾਈਆ ਕਰਕੇ ਸਬਜ਼ੀ ਕੱਟਣ ਤੱਕ ਜੀ ਸਾਰਾ ਕੁਝ ਅਸੀਂ ਕਰਦੇ ਆ ਜੀ।
ਤੁਹਾਡੀ ਭਰਤੀ ਹੋਈ ਸੀ, ਇਹ ਪੱਕੇ ਤੌਰ ਤੇ ਹੋਈ ਸੀ ਜਾਂ ਤੁਹਾਨੂੰ ਠੇਕੇ ਬੇਸ ਤੇ ਰੱਖਿਆ ਗਿਆ?
ਠੇਕੇ ਵਾਸਤੇ ਰੱਖੇ ਗਏ ਸੀ। ਹਾਂਜੀ।
ਠੇਕੇ ਬੇਸ ਤੇ ਹੈ?
ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਹਾਂ, ਕਈਆਂ ਨੂੰ ਜੀ 10 ਸਾਲ ਹੋਏ, 7 ਸਾਲ ਹੋਏ ਜੀ, ਕਈਆਂ ਨੂੰ 20 ਸਾਲ ਹੋ ਗਏ ਜੀ,
25 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ। ਹਾਂਜੀ,
25 ਸਾਲ ਹੋ ਗਏ।
ਉਦੋਂ ਕਿੰਨੇ ਪੈਸੇ ਮਿਲਦੇ ਸੀ 25 ਸਾਲ ਪਹਿਲਾਂ?
ਉਦੋਂ ਤਾਂ ਸਾਡਾ 20 ਰੁਪਏ, 500 ਰੁਪਏ ਮਹੀਨਾ ਮਿਲਦਾ ਸੀ ਮੈਨੂੰ। ਨਹੀਂ, ਪਹਿਲਾਂ 50 ਰੁਪਏ ਦਿੰਦੇ ਸੀ, 50 ਰੁਪਏ ਰੋਜ਼ ਦਾ।
ਸਰ, ਸਾਡੇ ਪੱਕੇ ਡਾਕੂਮੈਂਟ ਲਾ ਕੇ ਸਾਨੂੰ ਸਰਕਾਰੀ ਕਿਹਾ ਜਾਂਦਾ ਹੈ, ਪਰ ਸਾਨੂੰ ਸਹੂਲਤ ਕੋਈ ਨਹੀਂ ਮਿਲਦੀ ਜੀ। ਅਸੀਂ ਨਾ ਜਾਵਾਂਗੇ ਤੇ ਆਪਣੀ ਥਾਂ ਤੇ ਲੇਡੀਜ਼ ਭੇਜਾਂਗੇ ਤੇ ਲੇਡੀਜ਼ ਨੂੰ ਆਪਣੀ ਜੇਬ ਚੋਂ 100 ਰੁਪਏ ਦਿੰਦੇ ਹਾਂ, ਸਾਨੂੰ ਕੋਈ
ਦੇਵਾਂਗੇ। ਸਾਨੂੰ ਕੁਛ ਨਹੀਂ ਬਚਦਾ ਜੀ।
ਅੱਛਾ, ਤੁਹਾਡੇ
ਬਿਮਾਰ ਹੈ ਜੀ ਤੇ 1500 ਰੁਪਏ
ਤੁਹਾਡੇ ਤੋਂ ਕੰਮ ਇਕੱਲਾ ਖਾਣਾ ਬਣਾਉਣਾ ਹੈ ਕਿ ਹੋਰ ਵੀ ਕੰਮ?
ਹੋਰ ਵੀ ਸਕੂਲ ਦੇ ਵੀ ਕੰਮ ਲਿੱਤੇ ਜਾਂਦੇ ਆ, ਸਕੂਲ ਦੇ ਵੀ ਕੰਮ ਲਿੱਤੇ ਜਾਂਦੇ ਆ। ਟੀਚਰ ਕਹਿ ਦਿੰਦੇ ਆ ਕੋਈ ਟਿਫਨ ਧੋ ਲਿਆਓ, ਕੁਛ ਵੀ ਚਾਹ ਦੇ ਦਿਓ, ਪਾਣੀ ਦੇ ਦਿਓ, ਸਾਨੂੰ ਸਫਾਈਆਂ ਕਰ ਦਿਓ, ਵੀ ਸਾਰੇ ਹੀ ਕੰਮ ਲਿੱਤੇ ਜਾਂਦੇ ਆ। ਉਹਦੇ 'ਚ ਅਸੀਂ ਖਾਣਾ ਵੀ ਬਣਾਉਣਾ ਹੁੰਦਾ। ਸਰਕਾਰ ਨੂੰ ਸਿਰਫ 100 ਰੁਪਇਆ ਦਿੰਦੀ ਹੈ ਸਾਨੂੰ ਦਿਹਾੜੀ। ਸਰਕਾਰ ਅੱਗੇ ਸਾਡੀ ਇਹੀ ਬੇਨਤੀ ਹੈ ਵੀ ਸਾਡੀ ਤਨਖਾਹ ਵਧਾਈ ਜਾਵੇ, ਸਾਨੂੰ ਮੈਡੀਕਲ ਦਿੱਤਾ ਜਾਵੇ। ਮੈਡੀਕਲ ਦੀ ਕੋਈ ਸਹੂਲੀਅਤ ਨਹੀਂ ਹੈਗੀ ਆ। ਬਾਈ ਚਾਂਸ ਸਕੂਲ 'ਚ ਕਿਸੇ ਲੇਡੀਜ਼ ਨਾਲ ਕੋਈ ਹਾਦਸਾ ਹੋ ਜਾਂਦਾ, ਉਹ ਵਿਚਾਰੀ ਉੱਥੇ ਤੜਪਦੀ ਰਹਿੰਦੀ ਹੈ, ਉਹਦੇ ਵਾਸਤੇ ਕੋਈ ਸਹੂਲੀਅਤ ਨਹੀਂ ਹੈਗੀ ਹੈ। ਤੇ ਮੈਡੀਕਲ ਵੀ ਦਿੱਤਾ ਜਾਵੇ, ਤਨਖਾਹ 'ਚ ਵਾਧਾ ਵੀ ਕੀਤਾ ਜਾਵੇ, ਸਾਡਾ ਡੀਸੀ ਰੇਟ ਕੀਤਾ ਜਾਵੇ। ਜਿਹੜੇ ਹੁਣ ਕਈ ਦਿਨਾਂ ਤੋਂ ਕਹਿ ਰਹੇ ਆ ਵੀ ਡੀਸੀ ਰੇਟ ਲਾਗੂ ਕਰਤਾ, ਡੀਸੀ ਰੇਟ ਲਾਗੂ ਕਰਤਾ, ਉਹ ਸਾਡੇ ਤੇ ਕਿਉਂ ਨਹੀਂ ਲਾਗੂ ਹੁੰਦਾਗਾ? ਉਹ ਸਾਡੇ ਤੇ ਵੀ ਹੋਣਾ ਚਾਹੀਦਾ ਨਾ ਡੀਸੀ ਰੇਟ ਲਾਗੂ।
ਕੰਮ ਕਰਦੇ ਆ ਜੀ।
ਤੁਹਾਡੇ ਤੇ ਇਹ ਵੀ ਇਲਜ਼ਾਮ ਲੱਗਦਾ ਕਿ ਤੁਸੀਂ ਰਾਸ਼ਨ ਦਾ ਵੀ ਘਪਲਾ ਕਰ ਦਿੰਦੇ ਹੋ।
ਰਾਸ਼ਨ ਸਾਡੇ ਵੱਲ ਕੋਈ ਰਾਸ਼ਨ ਨਹੀਂ ਆਉਂਦਾ। ਉਹਦੇ ਵਾਸਤੇ ਇੰਚਾਰਜ ਹੁੰਦੇ ਆ, ਟੀਚਰ ਇੰਚਾਰਜ ਹੁੰਦੇ ਆ, ਉਹ ਜਿੰਨਾ ਰਾਸ਼ਨ ਸਾਨੂੰ ਦਿੰਦੇ ਆ ਅਸੀਂ ਓਨਾ ਰਾਸ਼ਨ ਬਣਾਉਂਦੇ ਆ,
ਓਨਾ ਹੀ ਬਣਾਇਆ ਜਾਂਦਾ ਜੀ।
ਅਸੀਂ ਸਿਰਫ ਬੱਚਿਆਂ ਨੂੰ ਹੀ ਖਵਾਉਂਦੇ ਆ, ਸਾਨੂੰ ਲੋੜ ਨਹੀਂ ਰਾਸ਼ਨ ਦੀ। ਅਸੀਂ ਬੱਚਿਆਂ ਵਾਸਤੇ ਹੀ ਜਾਂਦੇ ਆ, ਬੱਚਿਆਂ ਕੇ ਖਾਣਾ ਬਣਾਉਂਦੇ ਆ, ਸਾਨੂੰ ਕੋਈ ਜ਼ਰੂਰਤ ਨਹੀਂ।
ਅੱਛਾ, ਸਰਕਾਰ ਨੇ ਤਾਂ ਇਹ ਵੀ ਆਖਿਆ ਕਿ ਅਸੀਂ ਔਰਤ ਨੂੰ 1000 ਰੁਪਈਆ ਦੇਣਾ।
ਅਸੀਂ ਉਹ ਨਹੀਂ ਲੈਣਾ ਜੀ, ਸਾਡੀ ਤਨਖਾਹ ਵਿੱਚ ਵਾਧਾ ਕੀਤਾ
ਚਾਹੀਦਾ ਜੀ ਸਾਨੂੰ।
ਉਹ ਸਾਨੂੰ ਨਹੀਂ ਚਾਹੀਦਾ। ਉਹ ਉਹਨਾਂ ਦਾ ਲਾਲਚ ਸੀਗਾ ਜੋ ਲੇਡੀਜ਼। ਸਿਰਫ ਸਾਡੀ ਤਨਖਾਹ ਹੀ ਵਧਾਈ ਜਾਵੇ, ਡੀਸੀ ਰੇਟ ਕੀਤਾ ਜਾਵੇ, ਸਾਨੂੰ ਡੀਸੀ ਰੇਟ ਦਿੱਤਾ ਜਾਵੇ।
ਤੁਹਾਨੂੰ ਇੰਨੇ ਜਣਾਂ ਵਿੱਚੋਂ ਕਿਸੇ ਨੂੰ ਨਹੀਂ ਚਾਹੀਦਾ 1000 ਰੁਪਈਆ?
ਨਹੀਂ ਜੀ, ਨਹੀਂ ਜੀ, ਨਹੀਂ ਜੀ,
ਸਿਰਫ ਸਾਡੀ
ਸਰਕਾਰ ਤਾਂ ਕਹਿ ਰਹੀ ਕਿ ਅਸੀਂ 1000 ਰੁਪਏ ਬੀਬੀਆਂ ਨੂੰ ਦੇਣ ਲੱਗੇ ਹਾਂ।
ਸਰਕਾਰ ਕੀ ਦਊਗੀ ਜੀ? ਸਾਡਾ ਹੱਕ ਨਹੀਂ ਦੇ ਰਹੀ ਸਾਨੂੰ, 1000 ਰੁਪਏ ਕਿੱਥੋਂ ਦੇ ਦੇਣਗੇ ਉਹ?
ਉਹ ਸਰਕਾਰ ਜਾਂਦੀ ਜਾਂਦੀ ਆਪਦਾ ਲਾਭ ਉਠਾਊਗੀ ਜੀ, ਜਾਂਦੀ ਜਾਂਦੀ ਮਿਡ ਡੇ ਮੀਲ ਦਾ 1000 ਰੁਪਏ, 1000 ਰੁਪਏ ਵਾਪਸ ਵਾਰੀ ਦੇਣਗੇ, ਸਾਨੂੰ ਕੀ ਫਾਇਦਾ? ਸਾਨੂੰ ਤਾਂ ਆਪਦੀ ਮਿਹਨਤ ਚਾਹੀਦੀ ਹੈ ਜੀ, ਸਾਨੂੰ ਜਿਹੜੀ ਅਸੀਂ ਕਰਦੇ ਆ, ਸਾਨੂੰ ਤਾਂ ਮਿਡ ਡੇ ਮੀਲ ਦਾ ਹੱਕ
ਸਾਨੂੰ ਜਿੰਨੀ ਸਾਡੀ ਮਿਹਨਤ ਹੈਗੀ ਹੈ, ਸਾਨੂੰ ਸਾਡੀ ਮਿਹਨਤ ਮਿਲਣੀ ਚਾਹੀਦੀ ਹੈ।
ਜਿਵੇਂ ਸਰਕਾਰੀ ਮੁਲਾਜ਼ਮਾਂ ਨੂੰ ਹੋਰ ਟੀਏ ਡੀਏ ਭੱਤੇ ਦਿੱਤੇ ਜਾਂਦੇ, ਤੁਹਾਨੂੰ ਕੋਈ ਸਹੂਲਤ ਹੈ ਇਦਾਂ ਦੀ?
ਨਹੀਂ, ਸਾਨੂੰ ਕੋਈ ਸਹੂਲੀਅਤ ਨਹੀਂ ਹੈਗੀ ਹੈ, ਨਾ ਕੋਈ ਬੀਮਾ ਹੈ, ਨਾ ਕੋਈ ਮੈਡੀਕਲ ਹੈ, ਕੁਝ ਨਹੀਂ ਹੈਗਾ ਸਾਡੇ ਵਾਸਤੇ। ਸਿਰਫ ਇੱਕ ਸਰਕਾਰ ਕੀ ਦਿੰਦੀ ਹੈ? 100 ਰੁਪਿਆ ਦਿਹਾੜੀ ਦਿੰਦੀ ਹੈ ਇੱਕ ਦਿਨ ਦੀ।
ਸਾਡਾ 2005 ਤੋਂ ਚੱਲ ਰਿਹਾ ਜੀ ਰੌਲਾ ਪਾਉਣ।
ਕਿੰਨੇ
ਇੱਕ ਮਿੰਟ ਚੁੱਪ ਕਰੋ।
ਦੇਖੋ ਜੀ, ਅਸੀਂ 2005 ਤੋਂ ਕੰਮ ਕਰ ਰਹੇ ਹਾਂ, 25-25 ਸਾਲ ਸਾਨੂੰ ਹੋ ਗਏ ਕੰਮ ਕਰਦਿਆਂ ਨੂੰ। ਸਾਨੂੰ 100 ਰੁਪਿਆ ਬਚਤ ਤੋਂ ਦਿੰਦੀ ਰਹੀ ਆ ਸਰਕਾਰ ਖਾਣੇ ਦੀ ਬਚਤ ਦੇ ਵਿੱਚੋਂ। ਉਹ ਟਾਈਮ ਸਾਡੇ ਅੱਜ ਯਾਦ ਕਰਕੇ ਬੀਬੀ ਕਿਹੜੀ ਆ 3000 ਤੱਕ ਅਸੀਂ ਸੰਘਰਸ਼ ਲੜਿਆ 25 ਸਾਲਾਂ ਦਾ, ਅੱਜ ਤੱਕ ਸਾਨੂੰ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਮਿਲੀ ਵੀ ਜਿਹੜਾ ਸਾਨੂੰ ਕੋਈ ਸਹਾਇਤਾ ਮਿਲ ਜੇ।
ਪੰਜਾਬ 'ਚ ਕਿੰਨੇ ਵਰਕਰ ਨੇ ਤੁਹਾਡੇ ਕੋਲ?
45,000
44,538 ਕੁੱਕ ਆ ਸਾਡੇ।
ਇੰਨੇ?
ਪੂਰੇ ਪੰਜਾਬ 'ਚ।
44,538 ਕੁੱਕਾਂ ਨੂੰ ਸਾਨੂੰ ਕੋਈ ਵੀ ਇਹੋ ਜਿਹੀ ਸਹੂਲਤ ਨਹੀਂ, ਸਾਨੂੰ ਵਾਧੂ ਕੰਮ ਲਿਆ ਜਾਂਦਾ ਸਾਡੇ ਤੋਂ। ਸਾਡਾ ਕੱਲਾ ਮਿਡ ਡੇ ਮੀਲ ਖਾਣਾ ਬਣਾਉਣ ਦਾ, ਸਾਡੇ ਤੋਂ ਚਾਹ ਬਣਵਾਉਂਦੇ ਆ ਟੀਚਰ, ਸਾਡੇ ਤੋਂ ਸਫਾਈਆਂ ਕਰਾਉਂਦੇ ਆ, ਵੀ ਸਾਡੇ ਕੁੱਕਾਂ ਨੇ ਕੁਛ ਨਹੀਂ ਕਰਨਾ।
ਜੇ ਅਸੀਂ ਛੁੱਟੀ ਵੀ ਲੈਣੀ ਹੈ,
ਸਾਡੇ ਕੁੱਕਾਂ ਨੂੰ ਛੁੱਟੀ ਵੀ ਨਹੀਂ ਮਿਲ ਰਹੀ ਕਿ 100 ਰੁਪਿਆ ਮਿਲਦਾ,
ਜੇ ਛੁੱਟੀ ਵੀ ਲੈਣੀ ਹੈ ਤਾਂ ਵੀ ਉਹ 100 ਰੁਪਇਆ ਸਾਨੂੰ ਕੋਲੋਂ ਹੀ ਦੇਣਾ ਪੈਂਦਾ, ਦੇਣਾ ਪੈਂਦਾ।
100 ਰੁਪਿਆ ਸਾਨੂੰ ਪੱਲਿਓਂ ਦੇਣਾ ਪੈਂਦਾ ਜੇ ਅਸੀਂ ਬਦਲਾਅ ਕਰਕੇ ਜਾਣੀ ਕਿ ਭੈਣ ਨੂੰ ਕਿਸੇ ਨੂੰ ਖਾਣਾ ਬਣਾਉਣ ਲਈ ਤੋਰਦੇ ਆ। ਅਸੀਂ ਇਹੀ ਸਰਕਾਰ ਮੂਹਰੇ ਸਾਡੀ ਮੰਗ ਆ, ਸਾਡੀ ਵੱਧ ਤੋਂ ਵੱਧ ਮਿਹਨਤ ਬੇਨਤੀ ਸੁਣਨ ਵੀ ਸਾਨੂੰ ਮਿਹਨਤ ਵਧੇ, ਸਾਡੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਸਾਨੂੰ ਡੀਸੀ ਰੇਟ ਮਿਲਣ, ਪੱਕੇ ਕਰਿਆ ਜਾਵੇ।
ਸਾਨੂੰ ਪੱਕੇ ਕਰਿਆ ਜਾਵੇ ਜੀ।
ਨਹੀਂ ਸੰਘਰਸ਼ ਅਸੀਂ ਐਦੂ ਵੱਧ ਤੋਂ ਵੱਧ ਤੇਜ਼ ਕਰਾਂਗੇ।
ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਹੜਾ ਸਮਾਨ ਆਉਂਦਾ ਬੱਚਿਆਂ ਦੇ ਲਈ ਉਹ ਸਹੀ ਭੇਜਦੀ ਹੈ ਸਰਕਾਰ ਮਗਰੋਂ?
ਸਰਕਾਰਾਂ ਵੇਖੋ ਜੀ ਸਹੀ ਆਉਂਦਾ ਖਾਣਾ, ਬਹੁਤ ਵਧੀਆ ਆਉਂਦਾ ਖਾਣਾ, ਬਣਾਉਣ ਦੇ ਸਾਰੇ ਵੀ ਆ ਜੀ, ਉਹ ਬਹੁਤ ਵਧੀਆ ਬਣਾਉਂਦੇ ਸਾਡੇ ਕੁੱਕ, ਪੂਰਾ ਵਧੀਆ ਖਾਣਾ ਬਣਦਾ। ਖਾਣਾ ਜਿਹੜੇ ਮਿਹਨਤ ਨਾਲ ਲਗਨ ਨਾਲ ਪ੍ਰੋਪਰ ਲਾਈਨਾਂ ਦੇ ਵਿੱਚ ਖਾਣਾ ਬਣਦਾ, ਖਾਣੇ ਦੀ ਸਾਨੂੰ ਕੋਈ ਕਮੀ ਨਹੀਂ।
ਪ੍ਰੋਪਰ ਲੈਣਾ ਚ ਬਹਾ ਕੇ ਖਵਾਉਣੀ ਆ ਉਹਨਾਂ ਨੂੰ।
ਕਮੀ ਆ ਸਾਡੇ ਕੁੱਕਾਂ ਨੂੰ ਤਨਖਾਹ ਨਹੀਂ ਮਿਲਦੀ। ਕਿਤੇ ਇੱਕ ਵਾਰੀ ਸਾਨੂੰ 1500 ਪਾ ਦਿੰਦੇ ਆ, ਕਿਤੇ ਸਾਨੂੰ 600 ਪਾ ਦਿੰਦੇ ਆ। ਸਰਕਾਰ ਸਾਡੇ ਨਾਲ ਬਹੁਤ ਧੱਕਾ ਕਰ ਰਹੀ।
3000 ਨਾਲ ਘਰ ਚੱਲ ਜਾਂਦਾ? ਜਿਵੇਂ ਕਿ ਮਹਿੰਗਾਈ ਬਹੁਤ ਵੱਧ ਚੁੱਕੀ ਹੈ, ਖਰਚੇ ਬਹੁਤ ਨੇ, ਚੱਲ ਜਾਂਦਾ ਘਰ?
ਨਹੀਂ ਸਰ, ਸਾਡਾ ਘਰ ਨਹੀਂ ਚੱਲਦਾ। ਸਾਡੇ ਕੁੱਕਾਂ ਦੇ ਜੇ ਸੱਟ ਫੇਟ ਖਾਣਾ ਬਣਾਉਂਦਿਆਂ ਦੇ ਵੱਜਦੀ ਆ, ਅੱਗ ਲੱਗਦੀ ਆ, ਮੇਰੇ ਖੁਦ ਦੇ ਅੱਗ ਲੱਗੀ ਆ ਜੀ, ਸਾਨੂੰ ਕੋਈ ਸਹੂਲਤ ਨਹੀਂ, ਸਾਨੂੰ ਕੋਈ ਛੁੱਟੀ ਨਹੀਂ। ਉੱਪਰੋਂ ਸਾਨੂੰ ਡਰਾਵਾ ਦਿੱਤਾ ਜਾਂਦਾ ਵੀ ਸਾਡੇ ਹਟਾਏ ਦਿੱਤੇ ਜਾਣਗੇ।
ਬਦਲ ਦਿੱਤਾ ਜਾਊਗਾ ਤੁਹਾਨੂੰ।
ਇਹ ਸਾਡੀ ਸਰਕਾਰ।
ਡਰਾਵਾ ਸਰਕਾਰ ਦੇ ਵੱਲੋਂ ਜਾਂ ਠੇਕੇਦਾਰ ਦੇ ਵੱਲੋਂ ਡਰਾਵਾ ਦਿੱਤਾ ਜਾਂਦਾ?
ਜੇ ਵੀਰੇ ਅਸੀਂ ਕੋਈ ਬੁੜੀ ਵੀ ਰੱਖਦੇ ਨਾ, ਫੇਰ ਵੀ ਟੀਚਰ ਪਤਾ ਕੀ ਬੋਲਦੇ ਆ ਵੀ ਆਪ ਤੁਸੀਂ ਛੁੱਟੀ ਤੇ ਜਾਓ ਤੇ ਸਾਡੇ ਕੋਲੇ 100 ਰੁਪਏ ਤੇ ਬੁੜੀ ਛੱਡ ਕੇ ਜਾਓ। ਐਂ ਦੇਖੋ ਵੀ 100 ਰੁਪਏ ਨਾਲ ਸਾਡਾ ਬਣੇ ਕੀ, 100 ਰੁਪਏ ਨਾਲ 2-200 ਰੁਪਏ ਮੰਗਦੇ, 100 ਰੁਪਏ ਤੇ ਕੋਈ ਬੱਚਾ ਨਹੀਂ ਫਿਰਦਾ।
ਉਹ ਵੀ 2-200 ਰੁਪਏ ਮੰਗਦੇ ਨੇ ਫੇਰ ਜਾਂਦੀਆਂ।
ਵੀਰੇ ਤੁਸੀਂ ਮਾੜਾ ਜਿਹਾ ਤੁਸੀਂ ਦੇਖੋ, ਕੋਈ ਖਬਰਾਂ ਨਹੀਂ ਉਹ ਕਰੋ ਹਨਾ, ਵੱਧ ਤੋਂ ਵੱਧ ਸ਼ੇਅਰ ਕਰੋ।
ਜਦੋਂ ਇਹ ਜਿਹੜੀ ਸਰਕਾਰ ਹੁਣ ਸੱਤਾ 'ਚ ਆ, ਉਹਨਾਂ ਨੇ ਆਉਣ ਤੋਂ ਪਹਿਲਾਂ ਵਾਅਦਾ ਕਰਿਆ ਸੀ ਵੀ ਤੁਹਾਡਾ ਡਬਲ ਕਰਾਂਗੇ 6000। ਅੱਜ 4 ਸਾਲ ਹੋ ਗਏ ਉਹਨਾਂ ਨੂੰ ਆਇਆਂ ਨੂੰ, ਕੱਖ ਵੀ ਨਹੀਂ ਦਿੱਤਾ ਸਾਨੂੰ, ਉਹੀ 3000 ਆ।
ਜੇ ਬੱਚਿਆਂ ਦੇ ਪੇਪਰ ਆ ਤਾਂ ਵੀ
ਇਹ ਤਾਂ ਕਹਿੰਦੇ ਆ ਕਿ ਆਮ ਲੋਕਾਂ ਦੀ ਸਰਕਾਰ ਹੈ।
ਆਮ ਲੋਕਾਂ ਦੀ ਸਰਕਾਰ ਸਾਡੇ ਵਾਸਤੇ ਤਾਂ ਹੈ ਨਹੀਂ।
ਜਦੋਂ ਵੋਟਾਂ ਲੈਣੀਆਂ ਸੀ ਉਦੋਂ ਆਮ ਲੋਕ ਸੀ ਅਸੀਂ, ਹੁਣ ਤਾਂ ਨਹੀਂ, ਹੁਣ ਤਾਂ ਬਗਾਨੇ ਆ।
ਹਾਂ, ਹੁਣ ਵੋਟਾਂ ਦੁਬਾਰੇ ਆਉਣਗੇ ਮੰਗਣ ਤੁਹਾਡੇ ਕੋਲੇ?
ਹੁਣ ਅਸੀਂ ਵੋਟਾਂ ਪਾਉਂਦੇ ਹੀ ਨਹੀਂ।
ਹੁਣ ਤਾਂ ਆਸ ਹੀ ਨਾ ਕਰਨ, ਹੁਣ ਤਾਂ ਆਸ ਹੀ ਨਾ ਕਰਨ ਉਹ ਚੀਜ਼ ਦੀ ਵੀ ਅਸੀਂ ਵੋਟ ਪਵਾ ਲਾਂਗੇ ਆਮ
ਹਾਂ,
ਅੱਗੇ ਐਮਸੀਆਂ ਨਾਲ ਮੀਟਿੰਗ ਨਹੀਂ ਕੀਤੀ ਤੁਸੀਂ ਆਪਣੀਆਂ ਮੰਗਾਂ ਨਹੀਂ
ਲੋਕ ਹੈਗੇ। ਕੋਈ ਵੀ ਨਹੀਂ, ਕੋਈ ਵੀ ਨਹੀਂ ਮੰਗਾ ਸਾਡੀ ਸੁਣਦਾ ਹੀ ਨਹੀਂ ਕੋਈ।
ਮੈਨੂੰ ਖੁਦ, ਮੈਂ ਹਰਜੋਤ ਬੈਂਸ ਨਾਲ ਸਾਡੀਆਂ ਮੀਟਿੰਗਾਂ ਹੁੰਦੀਆਂ
ਹੈਗੀ ਤੇ ਉਹ ਸਾਨੂੰ ਕੈਂਸਲ ਕਰ
ਵੋਟਾਂ 'ਚ ਸਾਥੋਂ
ਮੀਟਿੰਗ ਦਿੰਦੇ ਆ,
ਮੋਹਾਲੀ, ਮੀਟਿੰਗਾਂ ਦਿੰਦੇ ਆ, ਸਾਡੇ ਨਾਲ ਗੱਲਾਂ ਕਰਦੇ ਆ, ਅਸੀਂ ਮੈਂ ਖੁਦ ਚੰਡੀਗੜ੍ਹ 'ਚ ਜਾਂਦੀ ਹਾਂ।
ਸਾਨੂੰ ਆ ਕਹਿ ਦਿੰਦੇ ਆ ਜੀ ਸਰ, ਕਹਿ ਦਿੰਦੇ ਆ ਕਿ ਅਸੀਂ ਵੋਟਾਂ ਦੇ ਤੁਹਾਨੂੰ ਪੈਸੇ ਆਏ ਆ ਗਾਹਾਂ ਤੋਂ, ਤੁਹਾਨੂੰ ਅਸੀਂ ਦਿਹਾੜੀ ਪਾਵਾਂਗੇ 2-200 ਰੁਪਈਆ। ਸਾਨੂੰ ਕੁਛ ਨਹੀਂ ਦਿੱਤਾ ਜੀ ਵੋਟਾਂ ਦਾ।
ਮਾਤਾ, ਹੁਣ ਵੋਟਾਂ ਨੇੜੇ ਆ ਰਹੀਆਂ, ਮੰਗਣ ਆਉਣਗੇ ਦੁਬਾਰੇ ਵੋਟਾਂ ਤੁਹਾਡੇ ਕੋਲ, ਦਿਓਗੇ, ਪਾਓਗੇ?
ਨਹੀਂ ਜੀ, ਅਸੀਂ ਹਰਜੋਤ ਬੈਂਸ ਨੇ ਸਾਡੇ ਨਾਲ ਬਹੁਤ ਭੈੜੀਆਂ ਮੀਟਿੰਗਾਂ ਰੱਖ ਕੇ 31 ਦਸੰਬਰ ਦਾ ਸਾਡਾ ਧਰਨਾ ਮੋਹਾਲੀ ਦੇ ਵਿੱਚ ਸੀ, ਸਾਡਾ ਕੈਂਸਲ ਕੀਤਾ ਇੱਕ ਦਿਨ ਪਹਿਲਾਂ।
ਨਹੀਂ, ਅਸੀਂ ਨਹੀਂ ਜੀ ਪਾਉਂਦੇ ਗੇ। ਨਾ ਨਾ, ਸਾਡਾ ਕੋਈ ਕੰਮ ਨਹੀਂ ਕਰਿਆ ਸਾਨੂੰ। 20-20 ਸਾਲ ਹੋ ਗਏ ਸਾਨੂੰ ਲੱਗਿਆ ਨੂੰ ਜੀ। ਤੁਸੀਂ ਚੁੱਪ ਕਰੋ, ਤੁਸੀਂ ਚੁੱਪ ਕਰੋ।
30 ਦਸੰਬਰ ਨੂੰ ਸਾਡਾ ਧਰਨਾ ਇਹਨਾਂ ਨੇ ਕੈਂਸਲ ਕਰਾਇਆ। ਕਿਉਂ ਕਰਾਇਆ? ਵੀ ਇਹ ਮਿਡ ਡੇ ਮੀਲ ਕੁੱਕ ਸਾਡਾ ਸਿਰ ਖਾਂਦੇ ਆ, ਸਿਰ ਖਾਵਾਂਗੇ ਅਸੀਂ ਇੱਥੇ ਖਾਣਾ ਬਣਾਉਣੇ ਆ, ਅਸੀਂ ਮਿਹਨਤ ਕਰਦੇ ਆ ਸਾਰਾ ਦਿਨ, ਅਸੀਂ 9 ਵਜੇ ਤੋਂ ਲੈ ਕੇ 3 ਵਜੇ ਘਰੇ ਵਾਪਸੀ ਆ ਸਾਡੀ। ਸਾਨੂੰ ਦੱਸੋ ਵੀ ਸਾਨੂੰ ਕਿਉਂ ਨਹੀਂ ਚਾਹੀਦਾ? ਹਰਜੋਤ ਬੈਂਸ ਖੁਦ ਸਾਡੇ ਨਾਲ ਮੀਟਿੰਗ ਆ, ਮੈਂ ਜ਼ਿਲ੍ਹਾ ਪ੍ਰਧਾਨ ਆ ਬਠਿੰਡਾ, ਕੁਲਵਿੰਦਰ ਕੌਰ। ਅਸੀਂ ਕਿਤੇ ਵੀ ਜਾਂਦੇ ਹਾਂ, ਜੇ ਸਾਡਾ ਧਰਨਾ ਲੱਗਿਆ, ਥਾਲੀ ਖੜਕਾਓ ਦਾ ਅਸੀਂ ਇੱਥੇ ਕੀਤਾ ਮੁਜ਼ਾਹਰਾ ਮੋਗੇ ਜੀ, ਲੁਧਿਆਣੇ ਸਾਡੇ ਧਰਨੇ ਲੱਗੇ ਆ। 31 ਦਸੰਬਰ ਦਾ ਸਰਕਾਰ ਨੇ ਜਾਣਬੁੱਝ ਕੇ ਸਾਡਾ ਧਰਨਾ ਕੈਂਸਲ ਕਰਾਇਆ। ਅਸੀਂ ਜੀ ਸਾਡੀ ਹੁਣ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਹੈ, ਵੋਟਾਂ ਲੈਣੀਆਂ ਤਾਂ ਸਾਡੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਸਾਡੇ ਕੁੱਕਾਂ ਨੂੰ ਡੀਸੀ ਰੇਟ ਮਿਲਣੇ ਚਾਹੀਦੇ ਆ, ਨਹੀਂ ਸਾਡੇ ਕੰਨੀ ਵੋਟਾਂ ਕੰਨੀ ਨਾ ਆਉਣ।
ਅੱਜ ਵੀ ਸਾਨੂੰ ਦਫ਼ਤਰ ਬੁਲਾਇਆ ਗਿਆ ਸੀ, ਅੱਜ ਵੀ ਸਾਡੀ ਮੀਟਿੰਗ ਉੱਥੋਂ ਕੈਂਸਲ ਕਰ ਦਿੱਤੀ ਗਈ ਹੈ ਵੀ ਤੁਹਾਡੀ ਮੀਟਿੰਗ ਨਹੀਂ ਹੋਊਗੀ,
ਸਾਨੂੰ ਹਟਾ ਨਹੀਂ ਸਕਦੇ। ਜੇ ਸਰਕਾਰਾਂ ਕਹਿਣ ਵੀ ਮਿਡ ਡੇ ਮੀਲ ਹਟ ਜਾਣਗੇ, ਹਟਦੇ ਨਹੀਂ। ਸਾਡੇ 25-25 ਸਾਲ ਪੁਰਾਣੇ ਕੁੱਕ ਆ, ਉਹਨਾਂ ਨੂੰ ਸਾਨੂੰ ਬਿਨਾਂ ਵਜ੍ਹਾ ਤੋਂ ਹਟਾਏ ਜਾ ਰਹੇ ਆ, ਉਹ ਹਟਣੇ ਨਹੀਂ ਚਾਹੀਦੇ।
ਤੇ ਉਹਨਾਂ ਨੂੰ ਪੱਕਾ ਕੀਤਾ ਜਾਵੇ।
ਮੰਗਾਂ ਮੰਨਦੇ ਤੇ ਫਿਰ ਕੀ ਸੰਘਰਸ਼ ਕਰੋਗੇ ਜਾਂ
ਸੰਘਰਸ਼ ਅਸੀਂ ਐਦੂ ਤੇਜ਼ ਕਰਾਂਗੇ ਜੀ, ਜੋ ਸਾਥੋਂ ਬਣਿਆ ਅਸੀਂ ਕੋਸ ਕਰ, ਖਾਣਾ ਨਹੀਂ ਬੰਦ ਕਰ ਨਹੀਂ ਚੁਣਦੇ ਜੀ,
ਦੁਬਾਰਾ ਚੁਣੋਗੇ ਸਰਕਾਰ ਨੂੰ?
ਨਹੀਂ ਚੁਣਦੇ, ਨਹੀਂ ਚੁਣਦੇ ਜੀ।
ਹਾਂ, ਜੇ ਸਾਡੀਆਂ ਤਨਖਾਹਾਂ 'ਚ ਵਾਧਾ ਕਰਤਾ ਭਗਵੰਤ ਮਾਨ ਸਰਕਾਰ ਨੇ, ਫੇਰ ਅਸੀਂ ਦੁਬਾਰਾ ਅਸੀਂ ਚੁਣਾਂਗੇ ਜੀ।
ਪਰ ਸਰਕਾਰ ਤਾਂ ਇਹ ਕਹਿ ਰਹੀ ਕਿ ਅਸੀਂ ਹਰੇਕ ਵਰਗ ਨੂੰ ਧਿਆਨ ਦੇ ਵਿੱਚ ਰੱਖ ਕੇ ਫੈਸਲੇ ਲੈ ਰਹੇ ਹਾਂ।
ਅਸੀਂ 44 ਨਹੀਂ ਜੀ, ਮਿਡ ਡੇ ਮੀਲ ਕੁੱਕ ਯੂਨੀਅਨ ਨੂੰ ਜਮਾਂ ਹੀ ਨਹੀਂ ਰੱਖਿਆ ਜੀ।
ਸਾਨੂੰ ਪੱਕਿਆ ਕਰਿਆ ਜਾਵੇ ਜੀ, ਕੱਚੇ ਤੋਂ ਪੱਕੇ ਕਰਿਆ ਜਾਵੇ।
ਮਿਡ ਡੇ ਮੀਲ ਪਸੋਕੜ ਚ ਜੀ, ਜਮਾਂ ਪਸੋਕੜ ਚ ਮਿਡ ਡੇ ਮੀਲ।
ਸਰ ਧਿਆਨ ਚ
ਮਿਡ ਡੇ ਮੀਲ ਤਾਂ ਚੇਤਾ ਹੀ ਨਹੀਂ
ਹਾਂ, ਨੌਬਤ ਹੀ ਨਹੀਂ ਆਉਂਦੀ ਇੱਧਰ ਧਰਨਾ
20-20 ਸਾਲ ਹੋ ਗਏ ਜੀ ਸਾਨੂੰ। ਸਾਥੋਂ ਛੱਤਾਂ ਪੈਂਦੀਆਂ ਸਕੂਲਾਂ ਦੀਆਂ, ਛੱਤਾਂ ਦੇ ਕਹਿ ਦਿੰਦੇ ਆ ਕਿ ਤੁਸੀਂ ਮਿਡ ਡੇ ਮੀਲ 'ਚ ਹੀ ਕੰਮ ਕਰੋ।
ਮਿਡ ਡੇ ਮੀਲ ਨੂੰ ਸਰਕਾਰਾਂ ਨੇ ਜਮਾਂ ਭੁਲਾਤਾ। ਸਾਰਿਆਂ ਤੋਂ ਨੀਚੇ ਰੇਟ ਸਾਡਾ ਏ।
ਜੇ ਛੱਤ ਪੈਂਦੀ ਹੈ, ਜੇ ਕੋਈ ਪਾਟ ਰਖਾਉਂਦੇ ਤਾਂ ਵੀ ਆ ਕਿ ਮਿਡ ਡੇ ਮੀਲ 'ਚ ਕੰਮ ਕਰੋ ਤੁਸੀਂ। ਜੇ ਕਿ ਵੋਟਾਂ ਆਉਂਦੀਆਂ ਆ ਕਿ ਤੁਹਾਡੇ ਪੈਸੇ ਪਾਏ ਹੈਗੇ, ਉਹ ਵੀ ਸਾਥੋਂ ਫਰੀ ਕੰਮ ਕਰਾਉਂਦੇ ਆ ਜੀ।
ਜੇ ਵੋਟਾਂ ਦੇ ਵਿੱਚ ਵੀ ਮਿਡ ਡੇ ਮੀਲ ਤੋਂ ਕੰਮ ਲਿਆ ਜਾਂਦਾ ਜੀ, ਵੋਟਾਂ 'ਚ ਕਿਉਂ?
ਸਾਡੀ ਤਨਖਾਹ ਵਧਣੀ ਚਾਹੀਦੀ ਹੈ ਜੀ। ਸਾਨੂੰ 100 ਰੁਪਏ ਨਾਲ ਕੁਛ ਨਹੀਂ ਬਣਦਾ। ਹੁਣ ਸਬਜ਼ੀਆਂ ਖਰੀਦਦੇ ਹੈਗੇ, ਸਬਜ਼ੀਆਂ ਕਿੰਨਾ ਕੁ ਪੂਰੀਆਂ ਆਉਂਦੀਆਂ, ਆਉਂਦੀ ਹੈ ਸਬਜ਼ੀ? ਅਸੀਂ 100।
ਸਾਡੀ ਇਹੀ ਬੇਨਤੀ ਹੈ ਜੀ ਬਸ ਵੀ ਜੇ ਸਾਡੀ ਤਨਖਾਹ ਵਧਾ ਦੂ ਤਾਂ 44,300 ਕੁੱਕਾਂ ਅਸੀਂ ਕੰਮ ਕਰਦੀਆਂ, ਸਾਡੀਆਂ ਵੋਟਾਂ ਪੈਣਗੀਆਂ, ਤੇ ਨਹੀਂ ਸਾਡੀ ਸਰਕਾਰ ਬੰਨੀ ਕੋਈ ਨਿਗਾਹ ਨਹੀਂ ਜੀ ਬਸ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਠੀਕ ਹੈ।